ਅਜੀਬ ਗੱਲ ਇਹ ਹੈ ਕਿ ਇੰਡੀਆ ਨੇ ਰਣਜੀਤ ਸਾਗਰ ਡੈਮ ਦੇ ਗੇਟ ਇਸ ਵੇਲੇ ਖੋਲ੍ਹੇ ਰਾਵੀ ਦੇ ਤੇ ਸਾਡਾ ਕਰਤਾਰਪੁਰ ਸਾਹਿਬ ਗੁਰਦੁਆਰੇ 'ਚ 10-10 ਫੁੱਟ ਪਾਣੀ ਪਿਆ ਹੋਇਆ।
ਜੀ।
ਸਰੋਵਰ ਜਿਹੜੇ ਹੈਗੇ ਹੈ, ਗੋਬਿੰਦ ਸਾਗਰ ਡੈਮ ਹੈ, ਪੌਂਗ ਡੈਮ ਹੈ, ਰਣਜੀਤ ਸਾਗਰ ਡੈਮ ਹੈ, ਉਧਰਲੇ ਪਾਸੇ ਧਿਆਨ ਹੀ ਨਹੀਂ ਦਿੱਤਾ ਕਿਸੇ ਨੇ ਤੇ ਇੱਕਦਮ ਗੇਟ ਖੋਲ੍ਹਤੇ ਹੈ ਤੇ ਨਤੀਜਾ ਤੁਸੀਂ ਆਹ ਦੇਖ ਲਓ।
ਜੀ।
ਆਪਾਂ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਖੜ੍ਹੇ ਹੈ, ਪਤਾ ਨਹੀਂ ਇਹ ਪਾਕਿਸਤਾਨ ਹੈ ਕਿ ਇੰਡੀਆ ਹੈ। ਹੁਣ ਇਹ ਕਹਿੰਦੇ ਆ ਸਾਨੂੰ ਆਜ਼ਾਦੀ ਮਿਲੀ ਹੈ।
ਜੀ।
78 ਸਾਲ ਹੋ ਗਏ ਆਜ਼ਾਦੀ ਨੂੰ ਤੇ 78 ਸਾਲਾਂ ਦੇ ਵਿੱਚ ਇਹ ਜੇ ਫਲੱਡ ਹੀ ਨਹੀਂ ਰੋਕ ਸਕੇ, ਹੜ੍ਹ, ਤੇ ਫਿਰ ਇਹਨਾਂ ਨੇ ਕੀਤਾ ਕੀ ਹੈ?
ਜੀ,
ਸੜਕਾਂ ਸਾਰੀਆਂ ਟੁੱਟ ਗਈਆਂ, ਪਿੰਡ ਹੜ੍ਹ ਦੇ ਵਿੱਚ ਆ ਗਏ ਹੈ। ਜਦੋਂ ਬਾਰਿਸ਼ਾਂ ਆ ਜਾਂਦੀ ਹੈ ਫਿਰ ਆਹ ਦੇਖ ਲਓ ਤੁਹਾਡਾ ਕੀ ਹਾਲ ਹੈ, ਸਾਰੇ ਪਿੰਡ ਉਜੜੇ ਪਏ ਹੈ। ਮਾਲ ਦਾ ਕੋਈ ਪਤਾ ਨਹੀਂ, ਕਿਸੇ ਦਾ ਇਹ ਕੱਟਾ ਵੱਛਾ ਰੁੜ ਗਿਆ ਅਜੇ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Sach Da Suneha ਨਾਲ ਜੁੜੇ ਹੋਏ ਹੋ। ਅੱਜ ਅਸੀਂ ਖੜੇ ਹਾਂ ਫਿਰੋਜ਼ਪੁਰ ਦੇ ਵਿੱਚ। ਅੱਜ ਅਸੀਂ ਖੜੇ ਹਾਂ, ਪੰਜਾਬ ਦੇ 7 ਜ਼ਿਲ੍ਹੇ ਹੜ੍ਹਾਂ ਕਰਕੇ ਪ੍ਰਭਾਵਿਤ ਨੇ। ਜਿਵੇਂ ਆਪਾਂ ਗੱਲ ਕਰਦੇ ਹਾਂ, ਪੰਜਾਬ ਦੇ ਪੱਲੇ ਜਦੋਂ ਪਾਣੀ ਪੈਂਦਾ ਉਹ ਹੜ੍ਹਾਂ ਦੇ ਰੂਪ ਵਿੱਚ ਪੈਂਦਾ। ਅੱਜ ਇੱਥੇ ਫਿਰੋਜ਼ਪੁਰ ਦੇ ਵਿੱਚ ਇਲਾਕਾ ਵਾਸੀਆਂ ਦਾ ਹਾਲ ਜਾਣਨ ਲਈ, ਇਹਨਾਂ ਨਾਲ ਖੜਨ ਲਈ ਇੱਥੇ ਪਹੁੰਚੇ ਨੇ ਸਾਬਕਾ MP ਸਰਦਾਰ simranjit singh mann ਜੀ। ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਜੀ, ਜਿਵੇਂ ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ ਕਿ ਇਹ ਜੋ ਹੜ੍ਹ ਆ ਕੁਦਰਤੀ ਆਫਤ ਆ, ਪਰ ਇੱਕ ਪਾਸੇ ਪੰਜਾਬ ਦੇ ਲੋਕ ਨੇ ਜੀ ਉਹ ਕਹਿ ਰਹੇ ਨੇ ਇਹ ਜੋ ਹੜ੍ਹ ਆ ਮੈਨ ਮੇਡ ਹੜ੍ਹ ਆ, ਤੁਸੀਂ ਕਿਵੇਂ ਦੇਖਦੇ ਹੋ ਜੀ?
ਨਾ, ਮੈਂ ਤਾਂ ਤੁਹਾਨੂੰ ਸਾਰੀ ਚੀਜ਼ ਤਾਂ ਸਮਝਾਤੀ ਕਿ ਇਹ ਮਾਲ ਮਹਿਕਮੇ ਦੀ ਇੱਕ ਕਿਤਾਬ ਹੈ ਜਿਹਦੇ ਵਿੱਚ ਲਿਖਿਆ ਹੈ ਕਿ ਬਾਰਿਸ਼ਾਂ ਤੋਂ ਪਹਿਲਾਂ 3 ਮਹੀਨੇ ਹਰੇਕ ਡੀਸੀ ਜਾਇਜ਼ਾ ਲਊਗਾ, ਜਿੰਨੇ ਵੀ ਉੱਥੇ ਸੂਏ ਹੈਗੇ ਹੈ, ਡਰੇਨਾਂ ਹੈਗੀਆਂ, ਦਰਿਆ ਹੈਗੇ ਹੈ, ਨਹਿਰਾਂ ਹੈਗੀਆਂ, ਕਿ ਉਹਨਾਂ ਦੇ ਕੰਢੇ ਪੱਕੇ ਨੇ ਤੇ ਇਹ ਕਿਤੇ ਪਾਣੀ ਉਛਲ ਕੇ ਬਾਹਰ ਤਾਂ ਨਹੀਂ ਜਾਊਗਾ।
ਜੀ।
ਪਰ ਸਰਕਾਰ ਨੇ ਕਿਸੇ ਡੀਸੀ ਨੂੰ ਆਰਡਰ ਨਹੀਂ ਕੀਤਾ, ਕਿਸੇ ਡੀਸੀ ਨੇ ਦਰਿਆਫਤ ਨਹੀਂ ਕੀਤੀ। ਮੈਂ ਤਾਂ ਸੰਗਰੂਰ ਦਾ MP ਸੀਗਾ, ਮੈਨੂੰ ਕਾਨੂੰਨ ਦਾ ਪਤਾ ਸੀ ਤੇ ਮੈਂ ਤਾਂ ਇਹ ਗੱਲ ਕਰਦਾ ਰਿਹਾ ਕਿ ਇਹ ਸਾਰੇ ਸੂਇਆਂ ਦੀ, ਦਰਿਆਵਾਂ ਦੀ, ਨਹਿਰਾਂ ਦੀ ਦਰਿਆਫਤ ਡੀਸੀ ਤੇ ਉਹਨਾਂ ਦਾ ਅਮਲਾ ਕਰੇ, ਜਿਹਦੇ ਕਰਕੇ ਸੰਗਰੂਰ ਅਜੇ ਤੱਕ ਬਚਿਆ ਹੋਇਆ ਹੈ। ਜਿਹੜਾ ਘੱਗਰ ਦਰਿਆ ਹੈ ਉਹ ਸਾਡੇ ਪੰਜਾਬ ਦੀ ਆਫਤ ਹੈ ਅਜੇ ਤੱਕ ਉਸ ਨੇ ਆਪਣੇ ਕੰਢੇ ਨਹੀਂ ਤੋੜੇ ਹੈਗੇ।
ਜੀ। ਜੀ।
ਤੋ ਇਹ ਕਸੂਰ ਸਰਕਾਰ ਦਾ ਪੂਰਾ ਹੈਗਾ ਤੇ ਜਿਹੜੇ ਹੈੱਡਵਰਕਸ ਹੈਗੇ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ
ਜੀ,
ਇਹਨਾਂ ਨੂੰ ਦੇਖਣਾ ਚਾਹੀਦਾ ਕਿ ਕਿੰਨਾ ਪਾਣੀ ਐਤਕੀ ਬਰਸਾਤ ਦੇ ਵਿੱਚ ਆਊਗਾ ਤੇ ਉਸ ਤੋਂ ਪਹਿਲਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਸਰੋਵਰਾਂ ਦੇ ਵਿੱਚੋਂ ਘਟਾਉਣਾ ਚਾਹੀਦਾ।
ਜੀ, ਰਿਲੀਜ਼ ਕਰਨਾ।
ਤੇ ਜਦੋਂ ਇਹਨਾਂ ਨੇ ਦੇਖਿਆ ਹੀ ਨਹੀਂ, ਕੀਤਾ ਹੀ ਨਹੀਂ, ਉੱਥੇ ਵੀ ਕੋਈ ਸਿੱਖ ਅਫਸਰ ਨਹੀਂ ਜਿਹਨੂੰ ਸੱਟ ਲੱਗੇ ਕਿ ਮੇਰਾ ਪੰਜਾਬ ਡੁੱਬ ਜੂਗਾ ਜੇ ਅਸੀਂ ਇਹ ਸਰੋਵਰ ਜਿਹੜੇ ਹੈਗੇ ਹੈ, ਗੋਬਿੰਦ ਸਾਗਰ ਡੈਮ ਹੈ, ਪੌਂਗ ਡੈਮ ਹੈ, ਰਣਜੀਤ ਸਾਗਰ ਡੈਮ ਹੈ, ਉੱਧਰਲੇ ਪਾਸੇ ਧਿਆਨ ਹੀ ਨਹੀਂ ਦਿੱਤਾ ਕਿਸੇ ਨੇ ਤੇ ਇੱਕਦਮ ਗੇਟ ਖੋਲ੍ਹਤੇ ਹੈ ਤੇ ਨਤੀਜਾ ਤੁਸੀਂ ਆਹ ਦੇਖ ਲਓ।
ਜੀ,
ਆਪਾਂ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਖੜ੍ਹੇ ਹੈ, ਪਤਾ ਨਹੀਂ ਇਹ ਪਾਕਿਸਤਾਨ ਹੈ ਕਿ ਇੰਡੀਆ ਹੈ ਪਰ ਜੇ ਇੰਡੀਆ ਨਹੀਂ ਹੈ, ਤੁਹਾਡੇ ਤੇ ਮੇਰੇ ਕੋਲ ਕਿਸੇ ਕੋਲ ਪਾਸਪੋਰਟ ਤਾਂ ਹੈ ਨਹੀਂ ਗਾ ਸੋ ਮੇਰਾ ਕਹਿਣ ਦਾ ਭਾਵ ਹੈ ਕਿ ਇਹ ਜਿਹੜਾ ਖਤਰਾ ਹੈ ਇਹ ਟਲ ਸਕਦਾ ਜੇ ਸਰਕਾਰ ਆਪਣੀ ਹੋਏ।
ਜੀ, ਜੀ। ਜੀ।
ਹੁਣ ਇਹ ਕਹਿੰਦੇ ਆ ਸਾਨੂੰ ਆਜ਼ਾਦੀ ਮਿਲੀ ਹੈ,
ਜੀ,
78 ਸਾਲ ਹੋ ਗਏ ਆਜ਼ਾਦੀ ਨੂੰ, ਤੇ 78 ਸਾਲਾਂ ਦੇ ਵਿੱਚ ਇਹ ਜੇ ਫਲੱਡ ਹੀ ਨਹੀਂ ਰੋਕ ਸਕੇ, ਹੜ੍ਹ ਤੇ ਫਿਰ ਇਹਨਾਂ ਨੇ ਕੀਤਾ ਕੀ ਹੈ?
ਜੀ, ਬਿਲਕੁਲ।
ਸੜਕਾਂ ਸਾਰੀਆਂ ਟੁੱਟ ਗਈਆਂ, ਪਿੰਡ ਹੜ੍ਹ ਦੇ ਵਿੱਚ ਆ ਗਏ ਹੈ, ਟੁੱਟ ਗਏ ਹੈ, ਚਿਉਂਦੇ ਹੈ।
ਜੀ।
ਉਹਨਾਂ ਦੇ ਵਸਨੀਕ ਕਿੱਥੇ ਰੱਖੇ ਹੋਏ ਹੈ, ਕਿੱਥੇ ਨਹੀਂ ਰੱਖੇ ਹੋਏ। ਸਾਨੂੰ ਦੋ ਵਾਰੀ ਖਤਰਾ ਪੈਂਦਾ।
ਬਿਲਕੁਲ।
ਇੱਕ ਵਾਰੀ ਤਾਂ ਜਦੋਂ ਮੋਦੀ ਕਹਿ ਦਿੰਦਾ ਜੰਗ ਕਰਾਂਗੇ ਪਾਕਿਸਤਾਨ ਦੇ ਨਾਲ, ਫਿਰ ਟਰਾਲੀਆਂ ਭਰ ਕੇ ਪਿੰਡਾਂ ਦੀਆਂ ਫਿਰ ਆਪਣੇ ਰਿਸ਼ਤੇਦਾਰਾਂ ਕੋਲੇ ਜਾਂਦੀਆਂ, ਕਿਤੇ ਜਾਂਦੀਆਂ ਹੈਗੀਆਂ
ਜੀ, ਜੀ।
ਤੇ ਜਦੋਂ ਬਾਰਿਸ਼ਾਂ ਆ ਜਾਂਦੀ ਹੈ ਫਿਰ ਆਹ ਦੇਖ ਲਓ ਤੁਹਾਡਾ ਕੀ ਹਾਲ ਹੈ, ਸਾਰੇ ਪਿੰਡ ਉਜੜੇ ਪਏ ਹੈ, ਮਾਲ ਦਾ ਕੋਈ ਪਤਾ ਨਹੀਂ, ਕਿਸੇ ਦਾ ਇਹ ਕੱਟਾ ਵੱਛਾ ਰੁੜ ਗਿਆ ਅਜੇ ਹੈਗਾ ਸੋ ਬਹੁਤ ਆਫਤ ਦੇ ਦਿਨਾਂ ਦੇ ਵਿੱਚ ਅਸੀਂ ਇੱਥੇ ਦਰਿਆ ਸਤਲੁਜ ਦੇ ਕੰਢੇ ਖੜ੍ਹੇ ਹਾਂ।
ਜੀ। ਮਾਨ ਸਾਹਿਬ, ਜਿਵੇਂ ਤੁਸੀਂ ਪਾਣੀਆਂ ਦੀ ਰਖਵਾਲੀ ਦੀ ਗੱਲ ਕਰਦੇ ਹੋ, ਪੰਜਾਬ ਵਿੱਚ ਹੜ੍ਹ ਆਉਂਦੇ ਆ, ਪੰਜਾਬ ਝੱਲਦਾ ਉਦੋਂ ਪਾਣੀ, ਪਰ ਜਦੋਂ ਪੰਜਾਬ ਦੇ ਪਾਣੀਆਂ ਦੀ ਗੱਲ ਆਉਂਦੀ ਆ ਉਦੋਂ ਕਹਿੰਦੇ ਆ ਹਰਿਆਣਾ ਕਹਿੰਦਾ ਸਾਨੂੰ ਪਾਣੀ ਚਾਹੀਦਾ, ਰਾਜਸਥਾਨ ਕਹਿੰਦਾ ਸਾਨੂੰ ਪਾਣੀ ਚਾਹੀਦਾ।
ਉਹ ਤਾਂ ਕਹਿੰਦੇ ਆ, ਪਰ ਉਹਨਾਂ ਦਾ ਰਿਪੇਰੀਅਨ ਕਾਨੂੰਨ ਦੇ ਮੁਤਾਬਕ ਹੱਕ ਨਹੀਂ ਹੈ।
ਜੀ।
ਜੇ ਹੱਕ ਹੈ, ਲਹਿੰਦੇ ਪੰਜਾਬ ਦਾ, ਉਹਦਾ ਹਰਿਆਣੇ ਤੋਂ ਤੇ ਇਹ ਰਾਜਸਥਾਨ ਤੇ ਦਿੱਲੀ ਤੋਂ ਹੱਕ ਇਹ ਦਰਿਆਵਾਂ ਦੇ ਪਾਣੀ ਦਾ ਜ਼ਿਆਦਾ ਹੈ, ਕਿਉਂ ਕਰਕੇ ਉਹ ਵੀ ਰਿਪੇਰੀਅਨ ਸਟੇਟ ਦੇ ਤਹਿਤ ਆਉਂਦਾ ਪਾਕਿਸਤਾਨ।
ਜੀ।
ਸੋ ਜਿਹੜੀ ਇੰਡਸ ਵਾਟਰ ਟ੍ਰੀਟੀ ਰੱਦ ਕਰ ਦਿੱਤੀ ਹੈ, ਉਹ ਵੀ ਨਾਜਾਇਜ਼ ਹੈ, ਇੰਟਰਨੈਸ਼ਨਲ ਕਾਨੂੰਨ ਦੇ ਖਿਲਾਫ ਹੈ ਤੇ ਉਸ ਨੂੰ ਸੁਰਜੀਤ ਕਰਨਾ ਪਊਗਾ ਤੇ ਅਸੀਂ ਸਿਫਾਰਿਸ਼ ਕਰਦੇ ਹਾਂ ਕਿ ਉਹਨੂੰ ਸੁਰਜੀਤ ਕੀਤਾ ਜਾਵੇ ਤੇ ਪਾਕਿਸਤਾਨ ਨੂੰ ਆਪਣਾ ਜਾਇਜ਼ ਇੰਟਰਨੈਸ਼ਨਲ ਰਿਪੇਰੀਅਨ ਕਾਨੂੰਨ ਦਾ ਹੱਕ ਦਿੱਤਾ ਜਾਵੇ।
ਜੀ, ਜੀ, ਮਾਨ ਸਾਹਿਬ, ਕਿਵੇਂ ਦੇਖਦੇ ਹੋ, ਹਜੇ ਤੱਕ ਸਰਕਾਰ ਦਾ ਕੋਈ ਠੋਸ ਬਿਆਨ ਨਹੀਂ ਆਇਆ ਜੋ ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ, ਸਰਕਾਰ ਨੂੰ ਕੀ ਐਡਵਾਈਸ ਦੇਣਾ ਚਾਹੋਗੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਮੁਆਵਜ਼ਾ ਦੇਣਾ ਚਾਹੀਦਾ?
ਮੈਂ ਦੱਸਿਆ ਤਾਂ ਹੈ ਕਿ ਇਹ ਜਿਹੜੇ ਘਰ ਢੱਠ ਗਏ ਹੈ, ਤਰੇੜਾਂ ਆ ਗਈਆਂ ਜਿਹੜੀਆਂ ਫਸਲਾਂ ਤਬਾਹ ਹੋ ਗਈਆਂ, ਕਮ ਸੇ ਕਮ 75,000 ਰੁਪਈਆ ਕਿੱਲੇ 'ਚ ਪੈਦਾ ਹੁੰਦੀ ਹੈ ਜੀਰੀ ਤੇ ਮੁਆਵਜ਼ਾ ਪੂਰਾ ਦੇਣਾ ਚਾਹੀਦਾ, ਘਰਾਂ ਦੇ ਲਈ ਮੁਆਵਜ਼ਾ ਦੇਣਾ ਚਾਹੀਦਾ ਜਿਹੜੇ ਉੱਜੜ ਗਏ ਹੈ, ਤੇ ਸਕੂਲਾਂ ਨੂੰ ਇੱਕਦਮ ਤਿਆਰ ਕਰਨਾ ਚਾਹੀਦਾ ਜਿਹੜੇ ਟੁੱਟ ਗਏ ਹੈ, ਜਿਹੜੇ ਖਤਮ ਹੋਏ ਹੋਏ ਹੈ।
ਜੀ, ਜੀ,
ਪਰ ਅਜੀਬ ਗੱਲ ਇਹ ਹੈ ਕਿ ਇੰਡੀਆ ਨੇ ਰਣਜੀਤ ਸਾਗਰ ਡੈਮ ਦੇ ਗੇਟ ਇਸ ਵੇਲੇ ਖੋਲ੍ਹੇ ਰਾਵੀ ਦੇ, ਤੇ ਸਾਡਾ ਕਰਤਾਰਪੁਰ ਸਾਹਿਬ ਗੁਰਦੁਆਰੇ 'ਚ 10-10 ਫੁੱਟ ਪਾਣੀ ਪਿਆ ਹੋਇਆ।
ਜੀ ਜੀ, ਜੀ। ਆ ਸਾਜ਼ਿਸ਼ ਤਹਿਤ ਮੰਨਦੇ ਹੋ ਤੁਸੀਂ? ਸਾਜ਼ਿਸ਼ ਤਹਿਤ ਹੋ ਰਿਹਾ ਇਹ?
ਇਹ ਤਾਂ ਨਹੀਂ ਮੈਨੂੰ ਪਤਾ ਸਾਜ਼ਿਸ਼ ਤਹਿਤ, ਪਰ ਮੇਰਾ ਮਤਲਬ ਹੈ ਨਹੀਂ ਸੀ ਹੋਣਾ, ਸੋਚ ਕੇ ਗੇਟ ਰਣਜੀਤ ਸਾਗਰ ਦੇ ਖੋਲ੍ਹਣੇ ਪੈਣੇ ਸੀਗੇ।
ਜੀ, ਬਹੁਤ ਬਹੁਤ ਧੰਨਵਾਦ।